ਦੀ ਤੁਸੀਂ ਵੇਖ ਸਕਦੇ ਹੋ ਤਾਜ਼ਾ ਅਪਡੇਟ, ਜੋ ਪੰਜਾਬ ਪੁਲਿਸ ਤੇ ਕਿਸਾਨਾਂ ਵਿਚਕਾਰ ਬਹਿਸਬਾਜ਼ੀ ਜਾਰੀ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਭਾਰੀ ਫੋਰਸ ਦੇ ਨਾਲ ਕਿਸਾਨਾਂ ਨੂੰ ਚੁੱਕਣ ਆ ਰਹੀ ਹੈ ਪੰਜਾਬ ਪੁਲਿਸ। ਆ ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ। ਸਾਰੇ ਕਿਸਾਨ ਵੀਰ ਆਪਣੇ ਮੋਰਚੇ ਤੇ ਡਟੇ ਖੜੇ ਨੇ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨਾਲ ਗੱਲਬਾਤ ਸ਼ੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਿਸਾਨ ਵੀਰ ਆਪਣਾ ਵਾਹਿਗੁਰੂ ਦਾ ਜਾਪ ਕਰਦੇ ਹੋਏ ਤੁਸੀਂ ਵੇਖ ਸਕਦੇ ਹੋ, ਸੁਣ ਸਕਦੇ ਹੋ।
ਵਾਹਿਗੁਰੂ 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 ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ।
ਇੱਕ ਵਾਰੀ ਮਾੜੇ ਸਾਈਡ ਤੇ ਮੈਨੂੰ ਮਾੜਾ ਦੇਖਣ।
ਓ ਭਾਈ ਥੱਲੇ ਬਹਿ ਜਾ, ਫੋਟੋ ਬਣਾਉਣ ਲੱਗਾ, ਥੱਲੇ ਬਹਿ ਜਾ ਯਾਰ।
ਇਹ ਸਭਾ ਦੇ ਵਿੱਚ ਜਿੰਨੇ ਮੇਰੇ ਬਜ਼ੁਰਗ, ਪ੍ਰਧਾਨ ਜੀ ਇੱਕ ਮਿੰਟ ਗੱਲ ਕਰ ਲੈਣ ਦਿਓ ਜੀ।
ਚੁੱਪ ਕਰ ਜਾਓ ਜੀ, ਚੁੱਪ।
ਹਾਂ, ਉਹ ਵੀਡੀਓ ਤੁਹਾਡੀ ਬਣਵਾ ਦਾਂਗੇ, ਕੋਈ ਗੱਲ ਨਹੀਂ। ਜਿੰਨੇ ਸਾਡੇ ਬਜ਼ੁਰਗ ਦੇਖੋ, ਇੰਨੇ ਚਿਰ ਤੋਂ ਤੁਸੀਂ ਸਾਡੇ ਨਾਲ ਬੈਠੇ ਹੋ, ਤੁਹਾਨੂੰ ਸਤਿਕਾਰ ਤੁਹਾਡਾ ਜੋ ਇੱਜ਼ਤ ਮਾਨ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਕਿਹਾ ਉਹ ਕਰਨਾ, ਉਹ ਅਸੀਂ ਕਰਦੇ ਰਹੇ ਹਾਂ। ਮੈਨੂੰ ਲੱਗਦਾ ਤੁਹਾਡਾ ਇੱਥੇ ਲੋਕਲ ਅਫਸਰ ਦੇ ਨਾਲ ਕਿਸੇ ਦੇ ਨਾਲ ਵੀ ਤੁਹਾਡਾ ਕੋਈ ਉਲਾਂਭਾ ਨਹੀਂ। ਪਹਿਲਾਂ ਦੱਸੋ, ਸਾਡੇ ਨਾਲ ਕੋਈ ਉਲਾਂਭਾ ਰਿਹਾ ਪਿਛਲੇ ਟਾਈਮ ਤੇ?
ਨਹੀਂ ਜੀ, ਨਹੀਂ।
ਨਹੀਂ ਰਿਹਾ ਜੀ। ਇਹ ਗੱਲ ਮੰਨਦੇ ਹੋ?
ਹਾਂਜੀ।
ਤੁਹਾਨੂੰ ਇੱਜ਼ਤ ਨਾਲ, ਤੁਹਾਨੂੰ ਆਪਦੇ ਬਜ਼ੁਰਗਾਂ ਵਾਂਗੂ ਤੁਹਾਨੂੰ ਸਤਿਕਾਰ ਕਰਕੇ ਬਿਲਕੁਲ ਉਹ ਕਰਦੇ। ਹੁਣ ਇੱਕ ਇਹ ਫੈਸਲਾ ਹੋ ਗਿਆ, ਤੁਹਾਨੂੰ ਪਤਾ ਤੁਹਾਡੇ ਵੱਡੇ ਲੀਡਰ ਹੈ ਜਿਹੜੇ ਡੱਲੇਵਾਲ ਸਾਹਿਬ, ਜਿਨ੍ਹਾਂ ਦਾ ਅਸੀਂ ਰੋਜ਼ ਸੁੱਖ ਸੁਨੇਹਾ ਹਾਲ ਚਾਲ ਪੁੱਛਣ ਲਈ ਆਉਂਦੇ ਸੀ ਤੇ ਜਿਨ੍ਹਾਂ ਲਈ ਅਸੀਂ ਇਹ ਸੀ ਵੀ ਜਦੋਂ ਉਹਨਾਂ ਨੇ ਖਾਣਾ ਛੱਡਿਆ ਸੀ ਸਾਨੂੰ ਤਕਲੀਫ ਹੁੰਦੀ ਸੀ ਵੀ ਇਹਨਾਂ ਨੇ ਖਾਣਾ ਛੱਡਿਆ ਹੋਇਆ, ਬਜ਼ੁਰਗ ਹੈ ਸਾਡੇ, ਉਹਨਾਂ ਦੀ ਸਿਹਤ ਨੂੰ ਠੀਕ ਕਰਨ ਲਈ ਅਸੀਂ ਪੂਰਾ ਜ਼ੋਰ ਲਾਉਂਦੇ ਰਹੇ। ਪਰ ਇਹਦੇ ਵਿੱਚ ਵਿੱਚ ਜਿਹੜੀ ਹੁਣ ਹੈ ਜਿਹੜੇ ਡੱਲੇਵਾਲ ਸਾਹਿਬ ਤੇ ਤੁਹਾਨੂੰ ਪੰਧੇਰ ਸਾਹਿਬ ਦਾ ਤੁਹਾਨੂੰ ਪਤਾ ਵੀ ਉੱਥੇ ਗਏ ਸੀ, ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ, ਕੀ ਨਹੀਂ ਹੋਇਆ, ਕੀ ਉਹਨਾਂ ਨੇ ਕਿਹਾ ਸੁਣੀ ਹੋ ਗਈ ਜਾਂ ਹੋਰ ਹੋ ਗਿਆ, ਉੱਥੇ ਉਹ ਪਤਾ ਲੱਗਿਆ ਵੀ ਡਿਟੇਨ ਹੋ ਗਏ। ਹੁਣ ਤੁਹਾਡੇ ਕੋਲੇ ਬੇਨਤੀ ਇਹ ਆ, ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਤੁਹਾਨੂੰ, ਅਸੀਂ ਬਿਲਕੁਲ ਸਤਿਕਾਰ ਨਾਲ ਦੋ ਹੀ ਗੱਲਾਂ ਤੁਹਾਡੇ ਕੋਲੇ ਆਪਸ਼ਨ। ਇੱਥੇ 3000 ਤੋਂ ਵੱਧ ਫੋਰਸ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ, ਆਪਾਂ ਉਸ ਗੱਲ 'ਚ ਨਹੀਂ ਕਰਨਾ। ਸਾਰੇ ਮੁੰਡਿਆਂ ਨੂੰ ਹੁਕਮ ਹੈ, ਇਹ ਸਾਡੇ ਬਾਪੂ ਹੈ, ਸਾਡੇ ਪਿੰਡਾਂ ਤੋਂ ਆਏ ਆ, ਅਸੀਂ ਕਿਸਾਨਾਂ ਦੇ ਪੁੱਤ ਹਾਂ, ਸਾਡੇ ਬਾਪੂ ਵਾਹੀ ਕਰਦੇ ਆ। ਪਰ ਜੇ ਤੁਸੀਂ ਆਪਦੇ ਇਸ ਗੱਲ ਨਾਲ ਹਿਸਾਬ ਦੇ ਬੱਚਿਆਂ ਨਾਲ ਮਿਸਬਿਹੇਵ ਕਰੋਗੇ ਤੇ ਜੇ ਉਹਨਾਂ ਦੀਆਂ ਨੌਕਰੀਆਂ ਨੂੰ ਖਤਰੇ 'ਚ ਪਾਓਗੇ ਇਸ ਗੱਲ ਲਈ ਵੀ ਉਹਨੂੰ ਮਿਸਬਿਹੇਵ ਕਰ, ਸਾਡੇ ਬੰਦੇ ਨੇ ਕਿਸੇ ਨੇ ਤੁਹਾਡੇ ਨਾਲ ਓਏ ਨਹੀਂ ਕਹਿਣਾ, ਕਿਸੇ ਨੇ ਤੁਹਾਡੇ ਨਾਲ ਧੱਕਾ ਨਹੀਂ ਕਰਨਾ, ਕਿਸੇ ਨੇ ਗਾਲ ਨਹੀਂ ਕਰਨੀ। ਬਾਪੂ ਜੀ, ਦੋ ਤਰੀਕੇ ਆ। ਹੁਣ ਇਹਦੇ ਵਿੱਚ ਜਿਹੜੇ ਬੰਦੇ ਦੇਖੋ, ਇਹਦੇ ਵਿੱਚ ਜਦੋਂ ਇੰਨੀ ਫੋਰਸ ਵਾਲੇ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ, ਉਹ ਸਾਰੇ ਸਿਆਣੇ ਆ, ਉਸ ਗੱਲ ਨੂੰ ਸਮਝਦੇ ਆ। ਜਦੋਂ ਫੋਰਸ ਆਉਂਦੀ ਆ, ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜ ਭਿੜ ਸਕਦੇ, ਆਪਦੇ ਬੱਚਿਆਂ ਨਾਲ ਤੁਸੀਂ ਨਹੀਂ ਲੜਨਾ ਚਾਹੁੰਦੇ, ਤੇ ਜਿਹੜਾ ਬੰਦਾ ਚਾਹੁੰਦਾ ਹੈ ਕਿ ਵੀ ਅਸੀਂ ਲੜਨਾ ਹੈ ਤੇ ਅਸੀਂ ਆਪਦੇ ਬੱਚਿਆਂ ਦਾ ਨੁਕਸਾਨ ਕਰਨਾ, ਉਹ ਗੱਲ ਵੱਖਰੀ ਹੈ। ਇਸ ਕਰਕੇ ਮੇਰੀ ਤੁਹਾਡੇ ਕੋਲੇ, ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਹਾਂ, ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਮੇਰੇ ਉਮਰ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ, ਤੁਹਾਡੇ ਸਾਰਿਆਂ ਲਈ ਬੇਨਤੀ ਹੈ, ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ, 101% ਕਲੀਅਰ ਹੋਣਾ, ਇਹਦੇ 'ਚ ਕਿੰਤੂ ਪਰੰਤੂ ਕੁਛ ਵੀ ਨਹੀਂ ਹੋਣਾਗਾ। ਫੋਰਸ ਨੂੰ ਹੁਕਮ ਇਹ ਆ, ਫੋਰਸ ਨੂੰ ਟੈਸਟ ਨਾ ਕਰਿਓ। ਆਪਦੇ ਬੱਚਿਆਂ ਦੇ ਇਮਤਿਹਾਨ ਇੰਨੀ ਜਿਹੜੀ ਆਪਾਂ 300 400 ਬੰਦਾ ਤੋਂ 3000 ਫੋਰਸ ਨਾਲ ਨਾ ਅਸੀਂ ਲੜਨ ਆਏ ਆ। ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ, ਤੁਹਾਡਾ ਪ੍ਰੈਸ ਦਾ ਤਰੀਕਾ ਨਾ, ਪ੍ਰੈਸ ਇੱਥੇ ਸਾਰੀ ਖੜੀ ਹੈ, ਤੁਸੀਂ ਉਸ ਗੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੀਆਂ ਬੱਸਿਸ ਲਾਉਣੇ ਆ, ਤੁਸੀਂ ਉਹਦੇ ਵਿੱਚ ਆਪੇ। ਮੈਂ ਨਹੀਂ ਚਾਹੁੰਦਾ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ, ਹੋਰ ਬਣ ਜੂ। ਅਸੀਂ ਆਪਦੇ ਬਾਪੂਆਂ ਨੂੰ ਡਿੱਗਦੇ, ਬਾਪੂਆਂ ਨੂੰ ਘੜੀਸਦੇ, ਚਾਚੇ ਤਾਇਆਂ ਨੂੰ ਘੜੀਸਦੇ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ, ਅਸੀਂ ਸਤਿਕਾਰ ਨਾਲ ਚਾਹੁੰਦੇ ਆ। ਇਸ ਕਰਕੇ ਆ ਸਾਡੇ ਮੈਜਿਸਟ੍ਰੇਟ ਸਾਹਿਬ ਨਾਲ ਹੈ, ਇਹ ਤੁਹਾਨੂੰ ਜਿਹੜੀ ਇਹ ਗੱਲ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ 4 ਤੋਂ ਜਿਹੜੇ ਵੱਧ ਬੰਦਿਆਂ ਦਾ ਇਕੱਤਰ ਤੇ ਉਹ ਬੈਨ ਲੱਗਿਆ ਹੋਇਆ। ਇਸ ਕਰਕੇ ਮੇਰੀ ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ, 101% ਜਿਹੜੇ ਹੁੰਦੇ ਨਾ, ਕਈ ਵਾਰ ਆਪਾਂ ਨੈਗੋਸ਼ੀਏਟ ਕਰਦੇ ਆ, ਉੱਥੇ ਸਕੋਪ ਜਦੋਂ ਨੈਗੋਸ਼ੀਏਟ ਕਰਦੇ ਆ ਤੁਹਾਡੇ ਕੋਲ ਤਾਂ ਤੁਸੀਂ ਤਾਂ ਸਾਨੂੰ ਚਾਹਾਂ ਪਿਆਉਂਦੇ ਰਹੇ ਆ, ਅਸੀਂ ਆ ਕੇ ਤੁਹਾਡੇ ਕੋਲ ਤਾਂ ਬੈਠਦੇ ਰਹੇ ਆ। ਹਾਂ ਪੁੱਤ ਹੈ, ਹਾਂ ਬਾਪੂ ਆਹੀ ਗੱਲ ਆ, ਜਿਹੜੀ ਗੱਲ ਕਹਿੰਦੇ ਹੋ ਨਾ, ਤੁਹਾਡਾ ਪੁੱਤ ਆ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ। ਕਾਕਾ ਇੱਕ ਮਿੰਟ, ਇਹ ਆਪਣੇ ਆਪਣੇ ਆਪਦੇ ਆ, ਆਪਣੇ ਪਿੰਡਾਂ ਚੋਂ ਆਏ। ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ, ਤੁਹਾਡੇ ਚੋਂ ਕਿੰਨਿਆਂ ਦੇ ਮੁਲਾਜ਼ਮ ਆ, ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂਗੇ। ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ, ਕਿਉਂਕਿ ਜਿਹੜੇ ਆਪਣੇ ਵੱਧ ਤੋਂ ਵੱਧ ਫੌਜ 'ਚ ਭਰਤੀ ਹੋ ਜਾਓ, ਪੁਲਿਸ 'ਚ ਭਰਤੀ ਹੋ ਜਾਓ। ਨਹੀਂ ਇਹਦੇ 'ਚ ਨਾ ਜੀ ਇਕੱਲੇ ਇਕੱਲੇ ਬੰਦੇ ਦਾ
ਜ਼ਮੀਨ ਦਾ ਜੀ ਤੁਹਾਡੇ ਕੋਲੇ ਵੀ ਹੋਊ ਸਰ, ਜ਼ਮੀਨ ਦਾ ਤੁਹਾਡੇ ਕੋਲੇ ਵੀ ਹੋਊ।
ਹਾਂ ਹੈਗੀ ਆ।
ਠੀਕ ਹੈ ਜੀ, ਸ਼ੁਕਰੀਆ।
ਹਾਂ ਮੈਂ ਨਹੀਂ ਬਿਲਕੁਲ ਬਿਲਕੁਲ, ਹਾਂ ਨਾ ਬਿਲਕੁਲ ਬਿਲਕੁਲ।
ਉਹ ਵੀ ਖੋਈ ਜਾਊਗੀ।
ਉਹ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਉਹਨੂੰ ਤੁਹਾਨੂੰ ਇਹ ਗੱਲ ਦੱਸਦਾ, ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ, ਕੱਲਾ ਕੱਲਾ ਬੰਦਾ, ਇੱਕ ਬੰਦਾ ਆਊਗਾ ਇਹੋ ਜਿਹੇ ਸਵਾਲ ਕਰੂਗਾ, ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ ਉਹਨੂੰ ਭੜਕਾ ਕੇ ਮਾਹੌਲ ਖਰਾਬ ਕਰਨਾ, ਅਸੀਂ ਹੋਣ ਨਹੀਂ ਦੇਣਾ। ਪਰ ਜਿਹੜਾ ਬੰਦਾ ਉਹੋ ਜਿਹਾ ਕਰੂਗਾ, ਆਇਡੈਂਟੀਫਾਈ ਹੋਊਗਾ, ਉਹਨੂੰ ਭੁਗਤਣਾ ਪਊਗਾ। ਇਹ ਗੱਲ ਮੈਂ ਇੱਕ ਜ਼ਿੰਮੇਵਾਰ ਅਫਸਰ ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਇਹ ਗੱਲ ਕਹਿੰਦਾ ਨਾ, ਤੇ ਜਿਹੜਾ ਉਹਨਾਂ ਨੂੰ ਭੜਕਾ ਕੇ ਖਰਾਬ ਕਰਨ ਦੀ ਆ, ਸਾਰਿਆਂ ਦੀ ਡਿਊਟੀ ਇਹ ਆ।
ਬਜ਼ੁਰਗ ਕਿਸੇ ਨੂੰ ਉਹ ਨਹੀਂ ਕਹਿਣਾ, ਉਹਨਾਂ ਨੂੰ ਕਹਿਣਾ ਜੀ ਵੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ, ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਿਕਾਰ ਦੇ ਨਾਲ, ਕਿਸੇ ਨੂੰ ਓਏ ਤੱਕ ਨਹੀਂ ਕਹਿਣਾ। ਅਸੀਂ ਜਦੋਂ ਫੈਸਲਾ ਹੋ ਗਿਆ, ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਹੈ। ਪਰ ਜਿਹੜਾ ਇਹ ਸੋਚ ਆ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ, ਜੇ ਕਿਤੇ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ, ਬਜ਼ੁਰਗਾਂ ਦੀਆਂ ਪੱਗਾਂ ਲਾਹੂੰਗਾ ਜਾਂ ਪੁਲਿਸ ਦੀਆਂ ਪੱਗਾਂ ਲਾਹੂੰਗਾ, ਉਹ ਹੋਣ ਨਹੀਂ ਦੇਣਾ, ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਦੇ। ਇਸ ਕਰਕੇ ਮੇਰੀ ਰਿਕੁਐਸਟ ਦੁਆਰਾ ਏ ਆਪਦੇ ਬੱਚੇ ਦਾ ਉਹਦੀ ਉਸ ਗੱਲ ਨੂੰ ਸਾਰੀ ਫੋਰਸ ਦੇ ਵਿੱਚ ਮੈਜਿਸਟ੍ਰੇਟ ਸਾਹਿਬ ਤੁਹਾਨੂੰ ਇੱਕ ਮੈਜਿਸਟ੍ਰੇਟ ਨਹੀਂ, ਘੱਟੋ ਘੱਟ 8-10 ਤੋਂ ਜ਼ਿਆਦਾ ਮੈਜਿਸਟ੍ਰੇਟ ਆ, ਸੀਨੀਅਰ ਲੈਵਲ ਦੇ, ਡੀਸੀ ਏਡੀਸੀ ਲੈਵਲ ਦੇ ਅਧਿਕਾਰੀ ਆ, ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਹੈ। ਇਸ ਕਰਕੇ ਇਹਨੂੰ ਤੁਸੀਂ 5 ਤੋਂ 5 ਵਜੇ ਤੇ ਇਕੱਤਰ ਨਹੀਂ ਹੋ ਸਕਦੇ। ਤੁਹਾਨੂੰ ਰਿਕੁਐਸਟ ਕਰਾਂਗੇ ਤੁਸੀਂ ਆ ਜਾਓ। ਸ਼ਰਾਰਤੀ ਨੂੰ ਆਇਡੈਂਟੀਫਾਈ ਜ਼ਰੂਰ ਕਰਾਂਗੇ, ਜਿਹੜਾ ਸ਼ਰਾਰਤ ਕਰਨਾ ਚਾਹੁੰਦਾ ਜਾਣ ਬੁੱਝ ਕੇ ਆਪਣਾ ਨੁਕਸਾਨ। ਦੇਖੋ ਜੇ ਆਪਾਂ ਨੂੰ ਪਤਾ ਹੈ, ਹਾਂਜੀ ਨਹੀਂ ਸ਼ਾਂਤਮਈ ਨਾਲ ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਜੇ ਤੁਹਾਡਾ ਸਵਾਲ ਹੈ ਸ਼ਾਂਤਮਈ, ਸ਼ਾਂਤਮਈ ਦੇ ਨਾਲ ਤੁਹਾਨੂੰ ਅਸੀਂ ਇੱਥੋਂ ਰਿਮੂਵ ਕਰਨਾ ਹੈ, ਸ਼ਾਂਤਮਈ ਦੇ ਨਾਲ। ਬੱਸਾਂ ਹੈਗੀਆਂ, ਹਾਂ ਮੈਂ ਕੋਈ ਨਹੀਂ, ਦੇਖੋ ਇੱਕ ਮਿੰਟ, ਇੰਨਾ ਨਾ ਲੰਮਾ ਟਾਈਮ, ਅਸੀਂ ਆਪਦੇ ਡਿਊਟੀ ਆ, ਸਾਨੂੰ ਤਨਖਾਹ ਲੈਣ ਲਈ ਰਾਤ ਭਰ ਜਾਗਣਾ ਪੈਣਾ, ਤੇ ਤੁਹਾਨੂੰ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬਾਪੂ ਚਾਚੇ ਤਾਏ ਐ ਖੱਜਲ ਖੁਆਰ ਹੋਣ, ਨਾ ਤੁਹਾਨੂੰ ਖਰਾਬ ਹੋਣ ਦੇਣਾ। ਇਸ ਕਰਕੇ ਹੁਣ ਅਸੀਂ ਇੱਕ ਵਾਰੀ ਲਾਸਟ ਮੈਂ ਮੈਜਿਸਟ੍ਰੇਟ ਸਾਹਿਬ ਨੂੰ ਉਹ ਕਰੂੰਗਾ, ਰਿਕੁਐਸਟ ਕਰੂੰਗਾ ਵੀ ਇਹ ਤੁਹਾਨੂੰ ਉਹ ਦੱਸਣਗੇ, ਤੇ ਮੇਰੀ ਗੱਲ ਮੰਨਿਓ ਜੇ, ਸਾਡੇ ਆਪਦੇ ਬੱਚਿਆਂ ਦੀ ਇੱਜ਼ਤ ਰੱਖਿਓ ਜੀ। ਬਸ ਇਹ ਗੱਲ ਹੈ, ਅਸੀਂ ਤੁਹਾਡੇ ਨਾਲ ਲੜਨ ਨਹੀਂ ਆਏ, ਕੱਲੇ ਕੱਲੇ ਦਾ ਜਵਾਬ ਦੇਵਾਂਗੇ, ਉਹਨਾਂ ਦਿੱਤਾ ਨਹੀਂ ਜਾਣਾਗਾ।
ਇੱਕ ਮਿੰਟ, ਬੇਨਤੀ ਹੈ ਜੀ, ਬੇਨਤੀ, ਇੱਕ ਮਿੰਟ ਬੇਨਤੀ ਪੁੱਛਣੀ ਹੈ, ਖੜ ਜਾ।
ਆ ਇੱਕ ਮਿੰਟ ਪਹਿਲਾਂ ਇੱਕ ਵਾਰੀ ਤੁਸੀਂ ਆਹ ਆਰਡਰ
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਧੱਕਾ ਕਰ ਰਹੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਇੱਥੇ ਆਈ ਜੇ ਸਾਡੇ ਨਾਲ ਲੜਦੀ ਸਪੀਕਰ ਦੇ ਵਿੱਚ
ਹਾਂਜੀ, ਇੱਕ ਮਿੰਟ ਧਿਆਨ ਨਾਲ ਸੁਣ ਲਓ ਜੀ। ਮੇਰਾ ਨਾਮ ਸੁਖਚੈਨ ਸਿੰਘ ਹੈ, ADC development district Sangrur. ਮੈਂ ਡਿਊਟੀ ਮੈਜਿਸਟ੍ਰੇਟ ਦੇ ਤੌਰ ਤੇ ਇੱਥੇ ਲੱਗਿਆ ਹੋਇਆ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੰਡਰ ਸੈਕਸ਼ਨ 148 ਤੁਹਾਡੀ ਗੈਦਰਿੰਗ ਹੈਗੀ ਹੈ, ਮਾਮਲਾ ਹੈਗੀ ਆ, ਜੋ ਵੀ ਤੁਹਾਡੀ ਗੈਦਰਿੰਗ ਹੈ, ਜੋ ਇਕੱਠੇ ਤੁਸੀਂ ਹੋਏ ਹੋਏ ਹੋ, ਸਰਕਾਰ ਦਾ ਹੁਕਮ ਹੈ ਕਿ ਅੱਜ ਇਹ ਬਾਰਡਰ ਖੁਲਾਉਣਾ, ਤਾਂ ਤੁਹਾਡੀ ਜਿਹੜੀ ਗੈਦਰਿੰਗ ਹੈ, ਜੋ ਇਕੱਠ ਹੈਗਾ, ਇਹ ਗੈਰ ਕਾਨੂੰਨੀ ਹੈਗਾ, ਠੀਕ ਹੈ ਜੀ। ਇਹਨੂੰ ਗੈਰ ਕਾਨੂੰਨੀ ਡਿਕਲੇਅਰ ਕਰਦੇ ਆ, ਘੋਸ਼ਿਤ ਕਰਦੇ ਆ। ਤੁਹਾਨੂੰ ਅਸੀਂ 10 ਮਿੰਟ ਦਾ ਮੌਕਾ ਦਿੰਦੇ ਆ। 10 ਮਿੰਟਾਂ ਦੇ ਵਿੱਚ ਵਿੱਚ ਤੁਸੀਂ ਬਾਹਰ ਇੱਥੇ ਬੱਸਾਂ ਦੇ ਵਿੱਚ ਆਪਦੇ ਆਪ ਬਹਿ ਜਾਓ। ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ, ਕਿਸੇ ਨਾਲ ਕੋਈ ਗਾਲ ਨਹੀਂ ਕੱਢਣੀ, ਕਿਸੇ ਨਾਲ ਕੋਈ ਮਾਰ ਕੁੱਟ ਨਹੀਂ ਹੋਣੀ।
ਆਪਣੇ ਬੰਦੇ ਬਹਿ ਜਾਓ ਯਾਰ, ਆਪਣੇ ਮੈਂ ਨਹੀਂ ਬਹਿ ਜਾਓ, ਬਹਿ ਜਾਓ,
ਇਸ ਤੋਂ ਬਾਅਦ ਫਿਰ ਮਾਈਲਡ ਫੋਰਸ ਜਿਹੜੀ ਹੈਗਾ ਯੂਜ਼ ਕੀਤੀ ਜਾਊ।
ਬਹਿ ਜਾਓ, ਬਹਿ ਜਾਓ। ਸਾਡੇ ਹੈਗੇ ਆ, ਸਾਰਿਆਂ ਨੇ ਹੁਣ ਆਉਣਾ ਹੈ। ਮੇਰੀ ਰਿਕੁਐਸਟ ਲੈ ਕੇ ਜਾਣਾ ਹੈ, ਪਰ ਹੁਣ
ਰਿਕਵੈਸਟ ਸਰ, ਸ਼ਾਂਤੀਪੂਰਵਕ ਅਸੀਂ ਬੈਠੇ ਹਾਂ, ਅਸੀਂ ਨਾ
ਨਹੀਂ, ਇਹ ਤਾਂ ਇੱਥੋਂ ਦਾ ਐਕਸਚੇਂਜ ਕਰਨਾ ਤੁਹਾਨੂੰ।
ਪੁਲਿਸ ਜੋ ਮਰਜ਼ੀ ਸਾਡੇ ਨਾਲ ਕਰੇ।
ਨਹੀਂ, ਅਸੀਂ ਕਰਨਾ ਹੀ ਨਹੀਂ, ਅਸੀਂ ਕਰਨਾ ਹੀ ਨਹੀਂ।
ਧੱਕੇ ਨਾਲ ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬਹਿ ਜਾਓ ਯਾਰ,
ਪਤਾ ਹੀ ਨਹੀਂ ਕਿਉਂ ਨਹੀਂ। ਬੈਠੋ, ਬੈਠੋ,
ਬਹਿ ਜਾਓ ਬਾਈ, ਚੱਲੇ ਥੋੜੇ ਜਿਹਾ ਆਇਆ ਚਾਚੇ ਨਾਲ ਧੱਕਾ ਕਰ।
ਬੈਠੋ ਤੁਸੀਂ ਆਪਣੇ ਬੰਦੇ, ਕੋਈ ਗੱਲ ਨਹੀਂ। ਹੁਣ ਮੈਂ ਘੁੱਟ ਲਾਈ ਨਹੀਂ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਤੁਸੀਂ ਬੈਠੋਗੇ ਯਾਰ? ਬਹਿ ਜਾਓ, ਬਹਿ ਜਾ, ਬਹਿ ਜਾਓ ਯਾਰ, ਬੈਠੋ ਯਾਰ, ਬੰਦੇ ਆਪਣੇ ਬੈਠੋ, ਸਾਰੇ ਸਾਰੇ ਬੰਦੇ ਬੈਠੋ, ਬਹਿ ਜਾਓ ਸਾਰੇ ਬੰਦੇ, ਬਹਿ ਜਾਓ ਯਾਰ, ਪਰੇ ਲੈ ਲਾਂਗੇ, ਬਹਿ ਜਾਓ, ਬਹਿ ਜਾਓ, ਬੈਠੋ, ਬੈਠੋ।
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।